ਅੱਜ ਆਮ ਆਦਮੀ ਪਾਰਟੀ ਦਾ ਇੱਕ ਡੈਲੀਗੇਸ਼ਨ ਆਨਰੇਬਲ ਗਵਰਨਰ ਸਾਹਿਬ ਨੂੰ ਅਸੀਂ ਮਿਲ ਕੇ ਆਇਆਂਗੇ। On behalf of Aam Aadmi Party ਮੇਰੇ ਨਾਲ ਮੇਰੇ ਕੋਲੀਗ ਸਰਦਾਰ ਹਰਜੋਤ ਸਿੰਘ ਬੈਂਸ ਜੀ ਔਰ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਦੀਪਕ ਬਾਲੀ ਜੀ ਔਰ ਸਾਡੇ ਨੌਜਵਾਨ ਯੂਥ ਵਿੰਗ ਦੇ ਆਗੂ ਪਰਵਿੰਦਰ ਗੋਲਡੀ ਜੀ, ਸਾਡੇ ਲੀਗਲ ਵਿੰਗ ਤੋਂ ਫੈਰੀ ਸ਼ਾਫਤ ਜੀ, ਸਾਡਾ ਇੱਕ ਵਫਦ ਜਿਹੜਾ ਅੱਜ Punjab ਦੇ ਬਹੁਤ ਹੀ ਮਹੱਤਵਪੂਰਨ ਵਿਸ਼ੇ ਨੂੰ ਲੈ ਕੇ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਏਂਗੇ। ਪਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਉੱਪਰ, ਪ੍ਰਕਾਸ਼ ਪੁਰਬ ਉੱਪਰ ਬਹੁਤ-ਬਹੁਤ ਮੁਬਾਰਕਬਾਦ ਦਿੰਨਾਗਾ ਕਿ ਅੱਜ ਪਵਿੱਤਰ ਦਿਹਾੜਾ ਗਾ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਅੱਜ ਦਾ ਜਿਹੜਾ ਮੇਨ ਸਬਜੈਕਟ ਸੀਗਾ ਕਿ Punjab ਤੇ ਹਰਿਆਣਾ ਦੀ ਜਿਹੜੀ ਰਾਜਧਾਨੀ ਚੰਡੀਗੜ੍ਹ ਆ, ਜਿੱਥੇ ਆਪਾਂ ਅੱਜ ਖੜੇ ਆ, ਮਾਨਯੋਗ ਗਵਰਨਰ ਸਾਹਿਬ ਦੇ ਹਾਊਸ ਦੇ ਸਾਹਮਣੇ ਆਪਾਂ ਖੜੇ ਆ, ਗਵਰਨਰ ਹਾਊਸ ਦੇ ਸਾਹਮਣੇ ਆਪਾਂ ਖੜੇ ਆ, ਰਾਜ ਭਵਨ ਦੇ ਸਾਹਮਣੇ ਆਪਾਂ ਖੜੇ ਆ ਕਿ ਚੰਡੀਗੜ੍ਹ ਦੇ ਉੱਤੇ ਬਹੁਤ ਪੁਰਾਣੀ ਔਰ ਬਿਲਕੁਲ ਸਹੀ ਮੰਗ ਜਿਹੜੀ ਆ ਉਹ Punjab ਦੀ ਆ ਕਿ ਚੰਡੀਗੜ੍ਹ ਜਿਹੜਾ ਉਹ Punjab ਦਾ ਗਾ ਔਰ Punjab ਦੀ ਰਾਜਧਾਨੀ ਆ। ਇੱਥੇ ਕਿਸੇ ਹੋਰ ਸੂਬੇ ਨੂੰ, ਯਾਨੀ ਕਿ ਸਾਡੇ ਗਵਾਂਢੀ ਸੂਬੇ ਨੂੰ, ਹਰਿਆਣਾ ਨੂੰ, ਨਾ ਹੀ ਇੱਥੇ ਵਿਧਾਨ ਸਭਾ ਬਣਾਉਣ ਦਾ ਹੱਕ ਆ, ਨਾ ਹੀ ਇੱਥੇ ਆਪਣਾ ਕੋਈ ਹੋਰ ਜਿਹੜਾ ਲੀਗਲ ਕੰਮ ਆ ਉਹ ਕਰਨ ਦਾ ਹੱਕ ਆ। ਇਸ ਗੱਲ ਨੂੰ ਲੈ ਕੇ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਵਾਂਗੇ, ਕਿਉਂਕਿ ਰੀਸੈਂਟਲੀ ਪਿਛਲੇ ਕੁਝ ਦਿਨਾਂ ਦੇ ਵਿੱਚ ਕਾਫੀ ਮਹੱਤਵਪੂਰਨ ਜਿਹੜੀਆਂ ਤਬਦੀਲੀਆਂ ਦੇਖਣ ਨੂੰ ਮਿਲੀਆਂ, ਕਾਫੀ ਡਿਵੈਲਪਮੈਂਟ ਦੇਖਣ ਨੂੰ ਮਿਲੀਆਂ ਕਿ ਕਿਸ ਤਰ੍ਹਾਂ ਈਕੋ ਜ਼ੋਨ ਜਿਹੜਾ ਈਕੋ ਸੈਂਸਿਟਿਵ ਜ਼ੋਨ ਆ ਉਹਦਾ ਰਾਸਤਾ ਕਟਾ ਦਿੱਤਾ ਗਿਆ ਔਰ ਮਾਨਯੋਗ ਗਵਰਨਰ ਸਾਹਿਬ ਕੋਲੇ ਹਰਿਆਣਾ ਸਰਕਾਰ ਨੇ ਇੱਕ ਪ੍ਰਪੋਜ਼ਲ ਜਿਹੜੀ ਆ ਉਹ ਭੇਜੀ ਆ ਕਿ ਤੁਸੀਂ ਸਾਨੂੰ 10 ਏਕੜ ਜ਼ਮੀਨ ਦਿਓ, ਅਸੀਂ ਤੁਹਾਨੂੰ ਪੰਚਕੂਲੇ ਦੀ 12 ਏਕੜ ਜ਼ਮੀਨ ਜਿਹੜੀ ਆ ਉਹਦੇ ਰਿਟਰਨ ਵਜੋਂ ਦਿੰਦੇ ਆਂਗੇ। ਹਾਲਾਂਕਿ ਮਕਸਦ ਨਹੀਂ ਲਿਖਿਆ ਹੋਇਆ, ਪਰ ਲੇਕਿਨ ਇਹ ਸਪਸ਼ਟ ਆ ਕਿ ਹਰਿਆਣਾ ਸਰਕਾਰ ਦਾ ਇਹ ਮਕਸਦ ਆ ਕਿ ਉੱਥੇ ਹਰਿਆਣਾ ਦੀ ਵਿਧਾਨ ਸਭਾ ਬਣਾਈ ਜਾਵੇ, ਕਿ ਚੰਡੀਗੜ੍ਹ ਦੇ ਅੰਦਰ ਉਸ ਲੈਂਡ ਉੱਪਰ ਹਰਿਆਣਾ ਦੀ ਵਿਧਾਨ ਸਭਾ ਸਟੈਬਲਿਸ਼ ਕੀਤੀ ਜਾਵੇ। ਪਰ ਆਮ ਆਦਮੀ ਪਾਰਟੀ, Punjab ਸਰਕਾਰ ਇਹਦੇ ਖਿਲਾਫ ਆਪਣਾ ਸਖਤ ਰੋਸ ਪ੍ਰਦਰਸ਼ਨ, ਇਹਦੇ ਖਿਲਾਫ ਸਖਤ ਜਿਹੜਾ ਹੈਗਾ ਅਸੀਂ ਆਪਦਾ ਪ੍ਰੋਟੈਸਟ ਜਿਹੜਾ ਉਹ ਆਨਰੇਬਲ ਗਵਰਨਰ ਸਾਹਿਬ ਕੋਲੇ ਦਰਜ ਕਰਵਾ ਕੇ ਆਵਾਂਗੇ ਕਿ ਚੰਡੀਗੜ੍ਹ Punjab ਦਾ ਗਾ, ਇੱਕ ਇੰਚ ਵੀ ਥਾਂ ਜਿਹੜੀ ਆ Punjab ਹਰਿਆਣਾ ਨੂੰ ਦੇਣ ਲਈ ਬਿਲਕੁਲ ਰਾਜੀ ਨਹੀਂ ਹੈਗਾ। ਅਸੀਂ ਇਹਦੇ ਸਖਤ ਖਿਲਾਫ ਹਾਂਗੇ। ਇਹ ਅੱਜ ਅਸੀਂ ਮੈਮੋਰੰਡਮ ਜਿਹੜਾ ਆਨਰੇਬਲ ਗਵਰਨਰ ਸਾਹਿਬ ਨੂੰ ਦਿੱਤਾਗਾ ਕਿ ਸਾਡੇ ਇਸ ਮਾਮਲੇ ਉੱਤੇ ਹਰਿਆਣਾ ਨੂੰ ਚੰਡੀਗੜ੍ਹ ਦੀ ਜ਼ਮੀਨ ਅਲਾਟ ਕਰਨ ਤੋਂ ਬਿਲਕੁਲ ਅਲਾਟ ਨਹੀਂ ਕਰਨੀ ਚਾਹੀਦੀ। ਅਸੀਂ ਉਹਦੇ ਖਿਲਾਫ ਪੂਰਾ ਇੱਕ ਮੈਮੋਰੰਡਮ ਲਿਖ ਕੇ ਦੇ ਕੇ ਆਏ ਕਿ ਕਿਸ ਤਰ੍ਹਾਂ Punjab ਦਾ ਚੰਡੀਗੜ੍ਹ ਦੇ ਉੱਪਰ ਹੱਕ ਹੈਗਾ, ਕਿਸ ਤਰ੍ਹਾਂ ਰੀਆਰਗੇਨਾਈਜੇਸ਼ਨ ਐਕਟ 1961 ਦੇ ਵਿੱਚ ਜਦੋਂ ਦੋ ਸਟੇਟ ਬਣੇ ਸੀਗੇ, ਜਦੋਂ Punjab ਤੇ ਹਰਿਆਣਾ ਦੋ ਅਲੱਗ ਹੋਏ ਸੀਗੇ, ਉਸ ਸਮੇਂ Punjab ਦਾ ਕੀ ਸਟੇਟ ਸੀਗਾ। ਔਰ ਜਦੋਂ ਸਭ ਤੋਂ ਇੰਪੋਰਟੈਂਟ ਗੱਲ ਕਿ ਜਦੋਂ ਆਨਰੇਬਲ ਉਸ ਸਮੇਂ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਦੇ ਨਾਲ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਨਾਲ ਇੰਪੈਕਟ ਹੋਇਆ ਸੀਗਾ, ਜਿਹੜਾ ਸਮਝੌਤਾ ਹੋਇਆ ਸੀਗਾ, ਰਾਜੀਵ ਲੌਂਗੋਵਾਲ ਅਕੋਰਡ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਦੇ ਵਿੱਚ ਵੀ ਸਪਸ਼ਟ ਲਿਖਿਆ ਗਿਆ ਕਿ ਚੰਡੀਗੜ੍ਹ Punjab ਦਾ ਗਾ ਔਰ Punjab ਨੂੰ ਮਿਲੂਗਾ। ਪਰ ਲੇਕਿਨ ਅਨਫੋਰਚੂਨੇਟਲੀ Punjab ਉੱਪਰ ਉਹ ਧਿਰਾਂ ਰਾਜ ਕਰਦੀਆਂ ਰਹੀਆਂ, ਚਾਹੇ ਉਹ ਕਾਂਗਰਸ ਪਾਰਟੀ ਆ, ਚਾਹੇ ਅਕਾਲੀ ਦਲ ਬੀਜੇਪੀ ਆ, ਇਹ ਸਾਰਿਆਂ ਨੇ ਮਿਲ ਕੇ ਸੈਂਟਰ ਸਰਕਾਰ ਨਾਲ ਹਜੇ ਤੱਕ ਆਪਣਾ ਕਲੇਮ ਜਿਹੜਾ ਉਹ ਨਹੀਂ ਜਤਾਇਆ। ਬਾਹਰ ਲੋਕਾਂ ਦੇ ਅੰਦਰ ਤਾਂ ਪ੍ਰੋਟੈਸਟ ਕਰਦੇ ਰਹੇ, ਲੋਕਾਂ ਦੇ ਅੰਦਰ ਤਾਂ ਦਿਖਾਵੇ ਕਰਦੇ ਰਹੇ, ਪਰ ਲੇਕਿਨ ਇਹਨਾਂ ਨੇ ਅਸਲੀ ਤੌਰ ਦੇ ਉੱਤੇ ਕਦੇ ਵੀ ਸੈਂਟਰ ਸਰਕਾਰ ਨਾਲ ਗੱਲ ਨਹੀਂ ਕੀਤੀ। ਔਰ ਬਹੁਤ ਵਾਰ ਹੋਇਆ ਕਿ ਜਦੋਂ ਸੈਂਟਰ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਔਰ Punjab ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ, ਹਰਿਆਣਾ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ, ਉਸ ਸਮੇਂ ਵੀ ਇਸ਼ੂ ਜਿਹੜਾ ਉਹ ਕਾਂਗਰਸ ਪਾਰਟੀ ਦਾ ਐਡਰੈਸ ਨਹੀਂ ਕੀਤਾ। ਉਸ ਸਮੇਂ ਵੀ ਇਸ ਇਸ਼ੂ ਦਾ ਕਾਂਗਰਸ ਪਾਰਟੀ ਦੇ ਜਿਹੜਾ ਹੈਗਾ ਕੋਈ ਹੱਲ ਨਹੀਂ ਲੱਭਿਆ। ਬਹੁਤ ਸਮਾਂ ਆਇਆ ਜਦੋਂ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਹਰਿਆਣਾ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਔਰ Punjab 'ਚ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਸਾਂਝੀ ਸਰਕਾਰ, ਉਸ ਸਮੇਂ ਵੀ ਜਿਹੜਾ ਇਸ਼ੂ ਆ ਉਹਦਾ ਕੋਈ ਹੱਲ ਨਹੀਂ ਹੋਇਆ, ਕਿਉਂਕਿ ਇਸ ਇਸ਼ੂ ਨੂੰ ਲੈ ਕੇ ਇਹ ਸਾਰੀਆਂ ਰਵਾਇਤੀ ਪਾਰਟੀਆਂ ਲਗਾਤਾਰ ਲਗਾਤਾਰ ਜਿਹੜਾ ਸਿਆਸੀ ਰੋਟੀਆਂ ਸੇਕਦੀਆਂ ਰਹੀਆਂ, ਲਗਾਤਾਰ ਇਸ ਦੇ ਨਾਲ ਲੈ ਕੇ Punjab ਨਾਲ ਵਿਤਕਰਾ ਕਰਦੀਆਂ ਰਹੀਆਂ। ਪਰ ਮੈਂ ਬੜਾ ਸਪਸ਼ਟ ਹਾਂ ਆਮ ਆਦਮੀ ਪਾਰਟੀ ਦੇ ਵੱਲੋਂ, Punjab ਸਰਕਾਰ ਵੱਲੋਂ ਕਿ ਇੱਕ ਇੰਚ ਥਾਂ ਵੀ ਜਿਹੜੀ ਆ ਉਹ ਹਰਿਆਣਾ ਨੂੰ ਨਹੀਂ ਲੈਣ ਦੇਵਾਂਗੇ। ਇਹਦੇ ਉੱਤੇ Punjab ਉੱਤੇ, Punjab ਸਰਕਾਰ ਦਾ, ਚੰਡੀਗੜ੍ਹ ਦੇ ਉੱਤੇ Punjab ਦਾ ਹੱਕ ਆ, ਇਹ ਲੈ ਕੇ ਰਹਾਂਗੇ। ਇਸ ਦੇ ਲਈ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਵਾਂਗੇ। ਉਹਨਾਂ ਨੇ ਆਸ਼ਵਾਸਨ ਦਵਾਇਆਗਾ ਕਿ ਜਦੋਂ ਮੈਂ ਇਹ ਕੋਈ ਇਸ ਦਾ ਫੈਸਲਾ ਕਰੂੰਗਾ, ਜਿਹੜੇ ਪੱਖ ਅਸੀਂ ਦੇ ਕੇ ਆਵਾਂਗੇ, ਇਹਨਾਂ ਸਾਰੇ ਪੱਖਾਂ ਦੇ ਉੱਤੇ ਵੀ ਗੌਰ ਕਰੂੰਗਾ। ਔਰ ਇਨ ਐਡੀਸ਼ਨ ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਹੋਰ ਵੀ ਕਾਫੀ ਸਾਰੇ ਡਾਕੂਮੈਂਟ ਜਿਹੜੇ ਨੇ ਕਿ ਅਸੀਂ ਤੁਹਾਨੂੰ ਸਬਮਿਟ ਕਰਾਂਗੇ, ਤਾਂ ਕਿ ਇਹਦੇ ਤੇ ਜਿਹੜਾ ਸਾਡਾ ਕਲੇਮ ਆ ਉਹਨੂੰ ਹੋਰ ਵੀ ਅਸੀਂ ਜਸਟੀਫਾਈ ਕਰਾਂਗੇ। ਸਾਡੀ ਲੀਗਲ ਟੀਮ ਜਿਹੜੀ ਆ, ਲੀਗਲ ਟੀਮ ਆ, ਸਾਨੂੰ ਅਸਿਸਟ ਕਰੂਗੀ। ਅਸੀਂ ਕਾਫੀ ਸਾਰੇ ਜਿਹੜੇ ਪੁਰਾਣੇ ਨੋਟੀਫਿਕੇਸ਼ਨ ਸੀਗੇ, ਕੋਈ ਜੱਜਮੈਂਟਾਂ ਸੀਗੀਆਂ, ਉਹ ਸਾਰੀਆਂ ਉਹ ਵੀ ਆਨਰੇਬਲ ਗਵਰਨਰ ਸਾਹਿਬ ਨੂੰ ਜਲਦੀ ਦੇਵਾਂਗੇ।
चीमा सर, हरियाणा सीएम ने अभी कहा है कि पहले एसवाईएल का पानी रोका और अब विधानसभा की बात कर रहे हैं, जबकि हम तो Punjab के छोटे भाई हैं, लेकिन इस तरीके की राजनीति नहीं करनी चाहिए Punjab के राजनेताओं को।
देखिए, Punjab भाईचारे के लिए जाना जाता है, Punjab के लोग भाईचारे के लिए जाने जाते हैं, Punjab गुरुओं पीरों की धरती है। बिल्कुल हम पूरे देश के लिए सबसे ज़्यादा कुर्बानियां इस खित्ते के लोगों ने दी हैं, इस एरिया के लोगों ने दी है, Punjab के लोगों ने दी है। देश को बचाने के लिए हम लड़े हैं, देश के लिए हम बिल्कुल एक दीवार की तरह खड़े हुए हैं। ऐसी बात हरियाणा के मुख्यमंत्री को नहीं करनी चाहिए। बिल्कुल स्पष्ट है, जब हरियाणा और Punjab बने थे तो स्पष्ट था कि हरियाणा अपनी राजधानी, अपनी कैपिटल बनाएगा। ये लिखा हुआ है कि अपनी कैपिटल बनाएगा, अपनी विधानसभा बनाएगा। और फेल तो वो हुए हैं, उन्होंने उनके तरफ से इससे पता चलता है कि पूरे 60 साल में, लगभग 60 साल से ऊपर का समय हो गया कि हरियाणा स्टेट ने अपनी राजधानी नहीं बना पाए, अपनी विधानसभा नहीं बना पाए। अब 60 साल बाद Punjab की राजधानी के ऊपर क्लेम कर रहे हैं और Punjab के ऊपर क्लेम कर रहे हैं, ऐसा उनको नहीं करना चाहिए। मैं उनको एडवाइस करता हूं कि अपनी राजधानी आप पंचकूला में क्यों नहीं बना सकते? बिल्कुल एडजॉइनिंग जस्ट जहां से वो लैंड एक्सचेंज करनी चाहते हैं, जहां से वो ज़मीन देनी चाहते हैं, वो तो बिल्कुल 500 मीटर पे ऊपर है, 1 किलोमीटर के भीतर है, तो वहां क्यों नहीं बना पाते? तो बिल्कुल मैं समझता हूं उनको अच्छे तरीके से सोचना चाहिए। अपनी कैपिटल है जो पंचकूला को बना लेना चाहिए, पंचकूला में ही विधानसभा बना लेनी चाहिए, क्योंकि Punjab का सेंटीमेंट ये इशू है, ये बहुत बड़ा सेंटीमेंट का इशू है। Punjab के 3 करोड़ लोगों की, 3 करोड़ लोग जो हैं वो बिल्कुल इससे साथ खड़े हैं कि चंडीगढ़ Punjab का है और Punjab का रहेगा।
ਚੀਮਾ ਸਾਹਿਬ, ਚੀਮਾ ਸਾਹਿਬ,
ਚੀਮਾ ਜੀ, ਕਹਿ ਰਹੀਆਂ ਨੇ ਕਿ ਜੈਪੁਰ 'ਚ ਜਿਹੜੀ ਬੈਠਕ ਹੋਈ ਸੀਗੀ, ਉਹਦੇ ਵਿੱਚ ਜਿਹੜੀ ਸਰਕਾਰ ਹੈਗੀ, ਉਹਨਾਂ ਨੇ ਆਪਣੀ ਨੁਮਾਇੰਦਗੀ ਠੀਕ ਤਰੀਕੇ ਦੇ ਨਾਲ ਨਹੀਂ ਕੀਤੀ, ਦਾਅਵਾ ਕਮਜ਼ੋਰ ਕੀਤਾ
Punjab ਦੇ ਸੀਐਮ ਵੱਲੋਂ
Punjab ਨੂੰ ਵੀ ਜਗ੍ਹਾ ਦੇ ਦਿਓ ਜਦੋਂ ਉਹਨਾਂ ਨੇ ਹਰਿਆਣਾ ਦੀ ਮੰਗ।
ਜੀ।
ਦੇਖੋ, ਬਿਲਕੁਲ ਉਹ ਜਿਹੜੀਆਂ ਆਪੋਜੀਸ਼ਨ ਦੇ ਧਿਰਾਂ ਨੇ, ਉਹਨਾਂ ਨੇ ਅੱਜ ਤੱਕ Punjab ਨੂੰ ਕਦੇ ਪ੍ਰੋਟੈਕਟ ਨਹੀਂ ਕੀਤਾ, ਅੱਜ ਤੱਕ ਉਹਨਾਂ ਨੇ ਚੰਡੀਗੜ੍ਹ ਨੂੰ ਪ੍ਰੋਟੈਕਟ ਨਹੀਂ ਕੀਤਾ। ਉਹ ਸਾਡੇ ਤੇ ਬੇਬੁਨਿਆਦ ਝੂਠੇ ਇਲਜ਼ਾਮ ਲਾ ਰਹੇ ਨੇ। ਬਿਲਕੁਲ ਮੈਂ ਵੀ ਉਸ ਮੀਟਿੰਗ ਸ਼ਾਮਲ ਸੀਗਾ, ਹਰਜੋਤ ਬੈਂਸ ਜੀ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਸੀਗੇ। ਬਿਲਕੁਲ Punjab ਦਾ ਪੱਖ ਅਸੀਂ ਉੱਥੇ ਰੱਖ ਕੇ ਆਏਗੇ, Punjab ਦੇ ਹਰ ਮਸਲੇ ਤੇ ਪੱਖ ਰੱਖ ਕੇ ਆਏਗੇ। ਔਰ ਉਸ ਤੋਂ ਬਾਅਦ ਸੈਕੰਡ ਮੀਟਿੰਗ 'ਚ ਵੀ ਸਾਡੇ ਸੀਨੀਅਰ ਗਏ ਸੀ, ਉਹ ਵੀ ਉੱਥੇ ਪੱਖ ਰੱਖ ਕੇ ਆਏ ਨੇਗੇ। ਫੇਲ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਈ ਆ, ਫੇਲ ਤਾਂ ਸ਼੍ਰੋਮਣੀ ਅਕਾਲੀ ਦਲ ਹੋਇਆਗਾ, ਫੇਲ ਤਾਂ ਕਾਂਗਰਸ ਪਾਰਟੀ ਹੋਈ ਆ। ਰਾਜ ਉਹਨਾਂ ਨੇ ਪਿਛਲੇ 70 ਸਾਲ ਉਹਨਾਂ ਨੇ ਰਾਜ ਕੀਤਾਗਾ ਔਰ 60 ਸਾਲ ਤੋਂ ਇਸ਼ੂ ਆ ਘੱਟੋ ਘੱਟ। ਇਹ ਐਡਰੈਸ ਇਸ਼ੂ ਤਾਂ ਸੋਲਵ ਕਾਂਗਰਸ ਪਾਰਟੀ ਨੇ ਕਰਨਾ ਸੀ, ਅਕਾਲੀ ਦਲ ਬੀਜੇਪੀ ਨੇ ਕਰਨਾ ਸੀ, ਫੇਲ ਹੋਏ ਨੇ ਔਰ ਸਾਨੂੰ 2 ਸਾਲਾਂ ਨੂੰ ਬਲੇਮ ਕਰ ਰਹੇ ਨੇਗੇ। ਸੋ ਇੱਥੋਂ ਪਤਾ ਲੱਗਦਾ ਕਿ ਉਹ ਸਿਰਫ ਤੇ ਸਿਰਫ ਸਿਆਸੀ ਰੋਟੀਆਂ ਸੇਕ ਰਹੇ ਨੇ।
ਚੀਮਾ ਸਾਹਿਬ, Punjab ਦੇ ਸੀਐਮ ਵੱਲੋਂ ਵੀ ਡਿਮਾਂਡ ਕੀਤੀ ਗਈ ਸੀ ਕਿ 10 ਏਕੜ ਜ਼ਮੀਨ Punjab ਨੂੰ ਮਿਲੇ ਤੇ ਉਹ ਵਿਧਾਨ ਸਭਾ ਬਣਾਉਣੀ ਜਾਂਦੀ ਹੈ। ਹੁਣ ਤੁਹਾਡਾ ਸਟੈਂਡ ਕੀ ਹੈ, ਤੁਸੀਂ ਜ਼ਮੀਨ ਲੈਣੀ ਹੈ ਜਾਂ ਉਸ ਤੋਂ ਪਿੱਛੇ ਹਟ ਗਏ?
ਬਿਲਕੁਲ ਨਹੀਂ ਜੀ, ਚੰਡੀਗੜ੍ਹ Punjab ਦਾ ਗਾ, ਚੰਡੀਗੜ੍ਹ Punjab ਦਾ ਗਾ, ਬੜਾ ਸਪਸ਼ਟ ਆ ਕਿ ਚੰਡੀਗੜ੍ਹ Punjab ਦਾ। ਇਹਦੇ ਲਈ ਜਿਹੜੀ ਵੀ ਲੜਾਈ ਲੜਨੀ ਪਈ, ਚਾਹੇ ਕੋਈ ਪ੍ਰੋਟੈਸਟ ਆ, ਚਾਹੇ ਕੋਈ ਪ੍ਰੋਟੈਸਟ ਆ, ਬਿਲਕੁਲ ਸਾਰੇ ਪ੍ਰੋਟੈਸਟ ਕਰਾਂਗੇ, ਕਾਨੂੰਨੀ ਲੜਾਈ ਵੀ ਲੜਾਂਗੇ ਔਰ ਚੰਡੀਗੜ੍ਹ Punjab ਲਈ ਲੈ ਕੇ ਰਹਾਂਗੇ।
ਸਰ, ਮੈਂ ਦੀ ਗੱਲ ਕਰੇ ਜਿਹੜੀ
ਬਹੁਤ ਬਹੁਤ ਧੰਨਵਾਦ।